ਤੱਕ ਦਾ Jalandhar ਦਾ ਰਿਕਾਰਡ ਹੈ ਜਿਹੜਾ ਉਹ ਆਪਾਂ ਨੇ ਤੋੜ ਦਿੱਤਾ ਹੈ। ਇਸ ਤੋਂ ਵੱਧ ਕਦੇ ਕਿਸੇ ਨੂੰ ਲੀਡ ਨਹੀਂ ਮਿਲੀ।
Jalandhar ਦੀ ਲੋਕ ਸਭਾ ਸੀਟ ਤੋਂ ਵੱਡੀ ਲੀਡ ਲੈਣ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਹੋਏ ਲਾਈਵ, ਸਮਰਥਕਾਂ ਨਾਲ ਸੰਬੋਧਨ ਕਰਦੇ ਹੋਏ ਕਿਹਾ ਆ ਕੁਝ।
ਬਾਕੀ ਸਾਰੇ ਬਾਕੀ ਸਾਰੇ ਥੱਲੇ ਥੱਲੇ।
ਅੱਛਾ ਸੁਣੋ, ਆਪਾਂ ਨੇ ਹੁਣ, ਹੈਲੋ, ਆਪਾਂ ਨੇ ਹੁਣ, ਯਾਰ ਚੁੱਪ ਕਰ ਜਾ ਵੀਰੇ ਤੂੰ। ਆਪਾਂ ਨੇ ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ, ਮੰਦਰ, ਚਰਚ ਤੇ ਗੁਰੂ ਧਾਮ ਬੂਟਾ ਮੰਡੀ ਜਾਣਾ। ਇਸ ਲਈ ਆਪਾਂ ਜਿਹੜੇ ਬੇਰ ਬੇਰੀ ਨੂੰ ਬੇਰ ਲੱਗਦੇ ਆ, ਉਹ ਝੁਕ ਜਾਂਦੀ ਹੈ। ਆਪਾਂ ਨੂੰ ਲੋਕਾਂ ਨੇ ਬੜਾ ਫਤਵਾ ਦਿੱਤਾ, ਆਪਾਂ ਝੁਕ ਕੇ ਪਿਆਰ ਦੇ ਨਾਲ ਮੱਥਾ ਟੇਕਣ ਜਾਣਾ, ਲੋਕਾਂ ਦਾ ਧੰਨਵਾਦ ਕਰਨਾ। ਕੋਈ ਢੋਲ ਢਮੱਕਾ ਨਹੀਂ, ਕੋਈ ਕੁਛ ਨਹੀਂ, ਸ਼ਾਂਤੀ ਦੇ ਨਾਲ ਆਪਾਂ ਨੇ ਕੰਮ ਕਰਨਾ, ਸ਼ਾਂਤੀ ਬਣਾ ਕੇ ਰੱਖਣੀ ਹੈ। ਕੋਈ ਢੋਲ, ਕੋਈ ਬੜੇ ਜਸ਼ਨ ਨਹੀਂ ਮਨਾਣੇ। ਕੋਈ ਕਿਸੇ ਤਰ੍ਹਾਂ ਦੇ ਜਸ਼ਨ ਨਹੀਂ ਮਨਾਣੇ, ਪਿਆਰ ਦੇ ਨਾਲ ਜਾਣਾ ਮੱਥਾ ਟੇਕਣ।
ਇੱਕ ਉਧਰੋਂ ਆਇਓ ਨਾ ਪਿੱਛੇ। ਰਿਦਮ ਭਾਈ, ਰਿਦਮ ਭਾਈ, ਇੱਕ ਫੋਟੋ ਕਰਾ ਦਿਓ ਯਾਰ। ਫੋਟੋ, ਇੱਕ ਮਿੰਟ, ਇੱਕ ਫੋਟੋ ਆਪਣੇ ਇੱਥੇ ਖੜੀ, ਇੱਕ ਫੋਟੋ ਕਰਾਈਓ। ਇੱਕ ਮਿੰਟ, ਇੱਕ ਮਿੰਟ ਭਾਜੀ।
ਸਾਰੀ ਪਬਲਿਕ ਕੀ।
ਹਾਂ ਸਰ, ਸਰ, ਇੱਕ ਮਿੰਟ, ਇੱਕ ਮਿੰਟ।
ਕਿੱਧਰ ਨੂੰ ਜਾਵਾਂਗੇ?
ਸਾਰੇ ਇਧਰੋਂ, ਸਾਰੇ ਇਧਰੋਂ ਉਤਰਨਾ ਪੈਣਾ।
ਚਰਨਜੀਤ ਸਿੰਘ ਚੰਨੀ ਵੱਲੋਂ ਤੁਸੀਂ ਦੇਖ ਸਕਦੇ ਹੋ ਸਪੋਰਟਰਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਇਸ ਮਕਾਨ ਤੋਂ ਨੀਚੇ ਉਤਰਦੇ ਹੋਏ, ਸੋ ਆਪਣੀ ਜਿੱਤ ਨੂੰ ਨਿਸ਼ਚੇ, ਮਤਲਬ ਜਿਹੜੀ ਜਿੱਤ ਹੈਗੀ ਆ ਉਸ ਨੂੰ ਪੂਰਾ ਹੀ ਉਸਨੇ ਲੀਡ ਨੇ ਦੱਸ ਦਿੱਤਾ ਕਿ Jalandhar ਲੋਕ ਸਭਾ ਸੀਟ ਜਿਹੜੀ ਹੈਗਾ ਚਰਨਜੀਤ ਸਿੰਘ ਚੰਨੀ ਹੀ ਜਿੱਤੇਗਾ। ਪੂਰੇ ਸ- ਸਮਰਥਕ ਤੁਸੀਂ ਦੇਖ ਸਕਦੇ ਹੋ ਆਸ-ਪਾਸ ਟੈਂਟ ਲਗਾ ਕੇ ਬੈਠੇ ਹਨ। ਸੋ ਚਰਨਜੀਤ ਸਿੰਘ ਚੰਨੀ ਜਿਹੜੇ ਹੈਗੇ ਆ ਉਹ ਬਾਹਰਲੇ ਪਾਸੇ ਅ, ਕਾਫੀ ਹੱਦ ਤੱਕ ਜਿਹੜੇ ਸਮਰਥਕ ਹੈਗੇ ਆ ਉਹਦੇ ਖੜੇ ਚਰਨਜੀਤ ਸਿੰਘ ਚੰਨੀ ਨੂੰ ਮਿਲਣ ਦੀ ਆਸ।